ਜਿੱਥੇ ਭ੍ਰਿਸ਼ਟਾਚਾਰੀਆਂ ਨੂੰ ਇਨਾਮ ਦਿੱਤੇ ਜਾਣ, ਇਨਾਮ ਕਿਸ ਵਜੋਂ? ਇੱਕ ਜ਼ਿਲ੍ਹੇ ਤੋਂ ਹਟਾ ਕੇ ਚਾਰ ਚਾਰ ਜ਼ਿਲ੍ਹਿਆਂ ਦੇ ਚਾਰਜ ਦੇ ਦਿੱਤੇ ਜਾਣ, ਤਾਂ ਉਸ ਅਫਸਰ ਨੂੰ ਕੀ ਕਹੋਗੇ? ਤਾਂ ਉਸ ਅਫਸਰ ਨੂੰ ਚਾਰਜ ਦੇਣ ਵਾਲਿਆਂ ਬਾਰੇ ਤੁਹਾਡਾ ਕੀ ਖਿਆਲ ਹੋਏਗਾ? ਬਿਲਕੁਲ ਇਸੇ ਤਰ੍ਹਾਂ ਹੋਇਆ, ਕਿਤੇ ਹੋਰ ਸੂਬੇ 'ਚ ਨਹੀਂ, ਪੰਜਾਬ ਦੇ ਅੰਦਰ। ਪੰਜਾਬ ਦੇ ਵਿੱਚ ਕੁਝ ਮਹੀਨੇ ਪਹਿਲਾਂ ਇੱਕ ਮੋਟਰ ਵਹੀਕਲ ਇੰਸਪੈਕਟਰ ਆ ਜਿਹੜਾ, ਉਸ ਦੀ ਗ੍ਰਿਫਤਾਰੀ ਹੁੰਦੀ ਹੈ, ਰੰਗੇ ਹੱਥੀ ਵਿਜੀਲੈਂਸ ਉਸ ਨੂੰ ਕਾਬੂ ਕਰਦੀ ਹੈ, ਪਰ ਕੁਝ ਮਹੀਨੇ ਬੀਤਦੇ ਨੇ, ਉਸ ਨੂੰ ਚਾਰਜ ਦੇ ਦਿੱਤਾ ਜਾਂਦਾ ਹੈ, ਇੱਕ ਜ਼ਿਲ੍ਹੇ ਦਾ ਨਹੀਂ, ਚਾਰ ਚਾਰ ਜ਼ਿਲ੍ਹਿਆਂ ਦਾ। ਮੋਟਰ ਵਹੀਕਲਸ ਇੰਸਪੈਕਟਰ, ਜਿਸ ਨੇ ਖਾਸ ਕਰਕੇ ਕਮਰਸ਼ੀਅਲ ਗੱਡੀਆਂ ਦੀ ਪਾਸਿੰਗ ਕਰਨੀ ਹੁੰਦੀ ਹੈ, ਹੋਰ ਬੜੀਆਂ ਟਰਾਂਸਪੋਰਟ ਮਹਿਕਮੇ ਦੇ ਅੰਦਰ ਅਹਿਮ ਜ਼ਿੰਮੇਵਾਰੀਆਂ ਹੁੰਦੀਆਂ ਨੇ, ਤਾਂ ਚਾਰ ਚਾਰ ਜ਼ਿਲ੍ਹਿਆਂ ਦੇ ਉਸ ਨੂੰ ਚਾਰਜ ਦੇ ਦਿੱਤਾ ਗਿਆ। ਵਿਸਥਾਰਪੂਰਵਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਉਂਕਿ ਇੱਕ ਪਾਸੇ ਸਰਕਾਰ ਦਾ ਨਾਅਰਾ ਹੈ ਕਿ ਭ੍ਰਿਸ਼ਟਾਚਾਰ ਮੁਕਤ ਸੂਬਾ ਬਣਾਉਣਾ ਹੈ, ਇੱਥੇ ਭ੍ਰਿਸ਼ਟਾਚਾਰੀਆਂ ਨੂੰ ਥਾਂ ਨਹੀਂ ਹੈ, ਚਾਹੇ ਸਾਡਾ ਆਪਣਾ ਹੋਵੇ ਜਾਂ ਬੇਗਾਨਾ। ਪਰ ਜਿੱਥੇ ਹੀ ਪਿਛਲੇ ਦਿਨਾਂ ਦੇ ਵਿੱਚ ਸਰਕਾਰ ਨੂੰ ਸਵਾਲਾਂ ਦਾ ਸਾਹਮਣਾ ਕਰਨਾ ਪਿਆ ਕਿ ਸਾਬਕਾ ਮੰਤਰੀ ਵਿਜੇ ਸਿੰਗਲਾ, ਜਿਨ੍ਹਾਂ ਨੂੰ ਖੁਦ ਮੁੱਖ ਮੰਤਰੀ bhagwant mann ਨੇ ਇੱਕ ਕਥਿਤ ਆਡੀਓ ਸੁਣ ਕੇ ਵਿਜੀਲੈਂਸ ਨੂੰ ਫੜਾਇਆ ਸੀ ਔਰ ਬਾਅਦ ਵਿੱਚ ਪੁਲਿਸ ਦੀ ਰਿਪੋਰਟ ਨੂੰ ਹਾਮੀ ਭਰਵਾ ਦਿੱਤੀ ਗਈ, ਸ਼ਿਕਾਇਤ ਕਰਤਾ ਸੀ ਜਿਹੜਾ ਜਿਹੜਾ ਕਹਿੰਦਾ ਸੀ ਕਿ ਕਮਿਸ਼ਨ ਲੈ ਰਹੇ ਸੀ, ਇੱਕ ਪਾਸੇ ਆਪ ਹੀ ਫੜ ਲਿਆ ਤੇ ਆਪ ਹੀ ਛੱਡਣ ਦਾ ਰਸਤਾ ਖੋਲ੍ਹ ਦਿੱਤਾ। ਹਾਲਾਂਕਿ ਮੁੱਖ ਮੰਤਰੀ ਦਾ ਇਸ ਮਸਲੇ ਵਿੱਚ ਬਿਆਨ ਵੀ ਆਇਆ ਸੀ ਕਿ ਉਹਨਾਂ ਦੀ ਜਿਹੜੀ ਆਡੀਓ ਸੀ ਉਹ ਫੋਰੈਂਸਿਕ ਲੈਬ ਦੇ ਵਿੱਚ ਸੈਂਪਲ ਨਹੀਂ ਮਿਲੇ ਵਿਜੇ ਸਿੰਗਲਾ ਦੀ ਆਵਾਜ਼ ਦੇ ਨਾਲ। ਤਾਂ ਫਿਰ ਇਸ ਦਾ ਮਤਲਬ ਕੀ ਉਹ ਝੂਠੀ ਆਡੀਓ ਸੀ? ਜੇਕਰ ਉਹ ਝੂਠੀ ਆਡੀਓ ਸੀ ਤੇ ਜਿਹੜੀ ਆਡੀਓ ਮੁੱਖ ਮੰਤਰੀ ਤੱਕ ਪਹੁੰਚਾਈ ਗਈ, ਜਿਸ ਨੇ ਪਹੁੰਚਾਈ, ਕਿ ਝੂਠੀ ਆਡੀਓ ਦੇਣ ਵਾਸਤੇ ਜਿਹੜੀ ਭਰੋਸੇਯੋਗਤਾ ਟੁੱਟੀ ਹੈ ਮੁੱਖ ਮੰਤਰੀ ਦੇ ਦਫ਼ਤਰ ਤੋਂ ਇਸ ਕੇਸ ਦੇ ਵਿੱਚ, ਕੀ ਉਸ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਜਿਸ ਨੇ ਉਹ ਆਡੀਓ ਮੁੱਖ ਮੰਤਰੀ ਤੱਕ ਪਹੁੰਚਾਈ ਸੀ ਕਿ ਲਓ ਜੀ ਤੁਹਾਡਾ ਇੱਕ ਮੰਤਰੀ ਰਿਸ਼ਵਤ ਮੰਗਦਾ ਹੈ? ਜੇਕਰ ਵਾਕਈ ਸਾਰੇ ਦਾ ਸਾਰਾ ਝੂਠ ਦਾ ਪਲੰਦਾ ਸੀ ਤਾਂ ਉਸ ਦੇ ਖਿਲਾਫ FIR ਬਣਦੀ ਸੀ। ਉਹ ਹਾਲੇ ਤੱਕ ਤਾਂ ਜਾਣਕਾਰੀ ਨਹੀਂ ਮਿਲੀ ਕਿ FIR ਦਰਜ ਕੀਤੀ ਗਈ ਹੈ। ਹੁਣ ਗੱਲ ਕਰਦੇ ਹਾਂ ਤਾਜ਼ਾ ਮਾਮਲੇ ਦੀ ਤੇ ਕਿਹੜੇ ਅਫਸਰ ਨੂੰ ਜਿਹੜਾ ਰੰਗੇ ਹੱਥੀ ਕਾਬੂ ਕਰਦੀ ਹੈ ਵਿਜੀਲੈਂਸ ਤੇ ਉਸ ਨੂੰ ਹੁਣ ਚਾਰ ਚਾਰ ਜ਼ਿਲ੍ਹਿਆਂ ਦੀ ਕਮਾਂਡ ਦੇ ਦਿੱਤੀ ਗਈ ਹੈ। ਇਸ ਦੇ ਬਾਰੇ ਪੂਰੀ ਵਿਸਥਾਰਪੂਰਵਕ ਰਿਪੋਰਟ ਰੋਜ਼ਾਨਾ ਅਜੀਤ ਅਖਬਾਰ ਦੇ ਵਿੱਚ ਫਿਰੋਜ਼ਪੁਰ ਤੋਂ ਪੱਤਰਕਾਰ ਗੁਰਿੰਦਰ ਸਿੰਘ ਦੀ ਛਪੀ ਹੈ। ਉਸ ਦੇ ਵਿੱਚ ਹਵਾਲੇ ਦਿੱਤੇ ਗਏ ਨੇ ਕਿ ਜਿਹੜੀ ਥਾਂ ਦੇ ਉੱਤੇ ਉਸ ਅਫਸਰ ਨੂੰ ਲਗਾਇਆ ਗਿਆ, ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਉੱਥੇ ਵੀ ਪਹਿਲਾਂ ਜਿਹੜਾ ਅਫਸਰ ਕੰਮ ਕਰਦਾ ਸੀ ਇਹਨਾਂ ਜ਼ਿਲ੍ਹਿਆਂ ਦੇ ਵਿੱਚ, ਉਹ ਵੀ ਵਿਜੀਲੈਂਸ ਨੇ ਕਾਬੂ ਕੀਤਾ ਹੋਇਆ। ਪਹਿਲਾਂ ਵਿਜੀਲੈਂਸ ਨੇ ਕਾਬੂ ਜਿਹੜੀ ਥਾਂ ਤੋਂ ਕੀਤਾ, ਜਿਸ ਵਿੱਚ ਕਿਹੜੇ-ਕਿਹੜੇ ਜ਼ਿਲ੍ਹੇ ਨੇ? ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਮੁਕਤਸਰ, ਇਹ ਜਿਹੜੇ ਜ਼ਿਲ੍ਹੇ ਨੇ, ਮੁਕਤਸਰ ਸਾਹਿਬ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਅਫਸਰ ਪਹਿਲਾਂ ਕੰਮ ਕਰਦਾ ਸੀ ਉਹ ਵੀ ਵਿਜੀਲੈਂਸ ਨੇ ਕਾਬੂ ਕੀਤਾ ਸੀ। ਤੇ ਉਸ ਥਾਂ ਦੇ ਉੱਤੇ ਕਿਸ ਨੂੰ ਲਿਆ ਕੇ ਬਿਠਾ ਦਿੱਤਾ ਗਿਆ? ਉਸ ਅਫਸਰ ਨੂੰ ਜਿਸ ਦੇ ਉੱਤੇ ਪਟਿਆਲਾ ਦੇ ਵਿੱਚ ਪਟਿਆਲਾ ਵਿਜੀਲੈਂਸ ਰੇਂਜ ਨੇ ਪਰਚਾ ਦਰਜ ਕੀਤਾ ਸੀ, ਰੰਗੇ ਹੱਥੀ ਕਾਬੂ ਕੀਤਾ ਸੀ। ਹੁਣ ਇਸ ਮਾਮਲੇ ਦੇ ਵਿੱਚ ਰਿਪੋਰਟ ਕੀ ਕਹਿੰਦੀ ਹੈ ਕਿ ਕੁਝ ਮਹੀਨੇ ਪਹਿਲਾਂ ਵਿਜੀਲੈਂਸ ਬਿਊਰੋ ਪਟਿਆਲਾ ਵੱਲੋਂ ਰਿਸ਼ਵਤ ਲੈਂਦਿਆਂ ਰੰਗੇ ਹੱਥੀ ਫੜੇ ਗਏ ਮੋਟਰ ਵਹੀਕਲਸ ਇੰਸਪੈਕਟਰ MVI ਨੂੰ ਇੱਕ ਨਹੀਂ ਚਾਰ ਚਾਰ ਜ਼ਿਲ੍ਹਿਆਂ ਦਾ ਚਾਰਜ ਦਿੱਤਾ ਗਿਆ।
ਟਰਾਂਸਪੋਰਟ ਵਿਭਾਗ ਵੱਲੋਂ ਫਿਰੋਜ਼ਪੁਰ ਵਿਖੇ ਹਾਲ ਹੀ ਵਿੱਚ ਤਾਇਨਾਤ ਕੀਤੇ ਗਏ ਮੋਟਰ ਵਹੀਕਲਜ਼ ਇੰਸਪੈਕਟਰ ਨੂੰ ਵਿਜੀਲੈਂਸ ਬਿਊਰੋ ਪਟਿਆਲਾ ਵੱਲੋਂ ਦਸੰਬਰ 2024 ਵਿੱਚ 14,000 ਰੁਪਏ ਰਿਸ਼ਵਤ ਲੈਂਦੇ ਹੋਏ ਉਸ ਦੇ ਸਾਥੀ ਸਮੇਤ ਗ੍ਰਿਫਤਾਰ ਕਰਕੇ ਥਾਣਾ ਵਿਜੀਲੈਂਸ ਬਿਊਰੋ ਪਟਿਆਲਾ ਰੇਂਜ ਵਿਖੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ। ਜਾਣਕਾਰੀ ਅਨੁਸਾਰ ਰਿਸ਼ਵਤ ਦੇ ਮਾਮਲੇ ਦਾ ਸਾਹਮਣਾ ਕਰ ਰਹੇ ਉਕਤ MVI ਨੂੰ ਹੁਣ ਫਿਰੋਜ਼ਪੁਰ ਤੋਂ ਇਲਾਵਾ ਫਰੀਦਕੋਟ, ਫਾਜ਼ਿਲਕਾ ਤੇ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਿਆਂ ਦਾ ਵਾਧੂ ਚਾਰਜ ਵੀ ਦੇ ਦਿੱਤਾ ਗਿਆ। ਇੱਥੇ ਵੀ ਦੱਸਣਾ ਬਣਦਾ ਹੈ ਕਿ ਇਸ ਤੋਂ ਪਹਿਲਾਂ ਇਹਨਾਂ ਜ਼ਿਲ੍ਹਿਆਂ ਦਾ ਕੰਮ ਦੇਖ ਰਹੇ MVI ਨੂੰ ਵੀ ਮਈ 2025 ਨੂੰ ਫਰੀਦਕੋਟ ਵਿਜੀਲੈਂਸ ਬਿਊਰੋ ਵੱਲੋਂ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਗਿਆ ਸੀ। ਇੱਥੇ ਵੀ ਦੱਸਣਾ ਬਣਦਾ ਹੈ ਕਿ ਅਗਸਤ 2017 ਤੋਂ ਟਰਾਂਸਪੋਰਟ ਵਿਭਾਗ ਦੇ ਅਧੀਨ ਚੱਲ ਰਹੀਆਂ ਫਿਰੋਜ਼ਪੁਰ ਸਮੇਤ 5 ਦੇ 6 ਜ਼ਿਲ੍ਹਿਆਂ ਦੀਆਂ ਸਕੱਤਰ RTA ਅਤੇ RTO ਦੀਆਂ ਪੋਸਟਾਂ ਤੇ ਤਾਇਨਾਤ ਵਿਭਾਗੀ ਅਧਿਕਾਰੀਆਂ ਨੂੰ ਲਾਂਭੇ ਕਰਕੇ PCS ਅਧਿਕਾਰੀਆਂ ਨੂੰ ਤਾਇਨਾਤ ਕੀਤਾ ਗਿਆ। ਇਸ ਦੇ ਉਲਟ ਕਮਰਸ਼ੀਅਲ ਵਾਹਨਾਂ ਨੂੰ ਸੜਕਾਂ ਤੇ ਚੱਲਣ ਲਈ ਫਿਟਨੈਸ ਸਰਟੀਫਿਕੇਟ ਜਾਰੀ ਕਰਨ ਵਾਲੀ ਮੋਟਰ ਵਹੀਕਲਜ਼ ਇੰਸਪੈਕਟਰ ਦੀ ਅਸਾਮੀ ਤੇ ਫਿਰ ਤੋਂ ਇੱਕ ਅਜਿਹੇ ਅਧਿਕਾਰੀ ਨੂੰ ਤਾਇਨਾਤ ਕਰ ਦਿੱਤਾ ਗਿਆ, ਜੋ ਪਹਿਲਾਂ ਹੀ ਵਿਜੀਲੈਂਸ ਵੱਲੋਂ ਰੰਗੇ ਹੱਥੀਂ ਫੜੇ ਰਿਸ਼ਵਤ ਦੇ ਮਾਮਲੇ ਦਾ ਸਾਹਮਣਾ ਕਰ ਰਿਹਾ ਹੈ। ਭਰੋਸੇਯੋਗ ਸੂਤਰਾਂ ਅਨੁਸਾਰ ਜੁਆਇਨਿੰਗ ਤੋਂ ਬਾਅਦ ਉਕਤ MVI ਵੱਲੋਂ ਫਿਰੋਜ਼ਪੁਰ 'ਚ ਪਾਸਿੰਗ ਕਰਨ ਤੋਂ ਲਗਾਤਾਰ ਟਾਲਾ ਵੱਟਿਆ ਜਾ ਰਿਹਾ ਹੈ। ਇਸ ਪਿੱਛੇ ਕਾਰਨ ਭਾਵੇਂ ਕੁਝ ਵੀ ਹੋਣ, ਪਰ ਦਫ਼ਤਰ ਨਾਲ ਜੁੜੇ ਲੋਕਾਂ ਅਤੇ ਟਰਾਂਸਪੋਰਟਰਾਂ ਵਿੱਚ ਚੁੰਝ ਚਰਚਾਵਾਂ ਦੌਰ ਜਾਰੀ ਹੈ। ਟਰਾਂਸਪੋਰਟਰਾਂ ਨੇ ਕਿਹਾ ਕਿ MVI ਵੱਲੋਂ ਜੋ ਇੱਕ ਦੋ ਪਾਸਿੰਗਾਂ ਫਿਰੋਜ਼ਪੁਰ ਵਿੱਚ ਕੀਤੀਆਂ ਨੇ, ਉਹਨਾਂ ਦੀਆਂ ਵੀ ਅੱਜ ਤੱਕ ਅਪਰੂਵਲ ਨਹੀਂ ਪਾਈਆਂ ਗਈਆਂ, ਜਿਸ ਕਾਰਨ ਰਾਜ ਤੋਂ ਬਾਹਰ ਮਾਲ ਢੋਣ ਵਾਲੇ ਕਮਰਸ਼ੀਅਲ ਵਾਹਨ ਮਾਲਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਟਰੱਕ ਆਪਰੇਟਰਾਂ ਨੇ ਦੋਸ਼ ਲਾਇਆ ਕਿ ਫਿਰੋਜ਼ਪੁਰ ਵਿਖੇ ਪਾਸਿੰਗ ਨਾ ਹੋਣ ਕਰਕੇ ਉਹਨਾਂ ਨੂੰ ਆਪਣੀਆਂ ਗੱਡੀਆਂ ਪਾਸਿੰਗ ਲਈ ਦੂਜੇ ਜ਼ਿਲ੍ਹਿਆਂ ਵਿੱਚ ਲੈ ਕੇ ਜਾਣੀਆਂ ਪੈਂਦੀਆਂ ਨੇ, ਜਿਸ ਨਾਲ ਉਹਨਾਂ ਦਾ ਸਮਾਂ ਅਤੇ ਪੈਸਾ ਦੋਨੋਂ ਬਰਬਾਦ ਹੋ ਰਹੇ ਨੇ। ਖੱਜਲ ਖੁਆਰ ਹੋ ਰਹੇ ਲੋਕਾਂ ਦਾ ਇਹ ਕਹਿਣਾ ਹੈ। ਇਸ ਸੰਬੰਧੀ ਜਦੋਂ MVI ਦਾ ਪੱਖ ਜਾਣਨ ਲਈ ਉਹਨਾਂ ਦੇ ਮੋਬਾਈਲ ਫੋਨ ਤੇ ਸੰਪਰਕ ਕਰਨਾ ਚਾਹਿਆ ਤਾਂ ਉਹਨਾਂ ਨੇ ਫੋਨ ਨਹੀਂ ਚੁੱਕਿਆ। ਇਹ ਰੋਜ਼ਾਨਾ ਅਜੀਤ ਦੇ ਪੱਤਰਕਾਰ ਗੁਰਿੰਦਰ ਸਿੰਘ ਦੀ ਰਿਪੋਰਟ ਕਹਿ ਰਹੀ ਹੈ ਕਿ ਉਹਨਾਂ ਨੇ ਆਪਣਾ ਪੱਖ ਨਹੀਂ ਦੱਸਿਆ। ਪਰ ਇਸ ਮਾਮਲੇ ਦੇ ਵਿੱਚ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਟਰਾਂਸਪੋਰਟ ਮਹਿਕਮੇ ਦੇ ਉੱਚ ਅਧਿਕਾਰੀ ਜਿਨ੍ਹਾਂ ਨੇ ਸਾਰੇ ਧੰਦਾ ਚਲਾਉਣਾ ਹੈ, ਇਸ ਸਾਰੇ ਕੰਮ ਨੂੰ, ਸਾਰੇ ਧੰਦੇ ਨੂੰ, ਉਸ ਦੇ ਵਿੱਚ ਕਿਹੋ ਜਿਹੇ ਅਫਸਰ ਕਿਹੜੀ ਥਾਂ ਤੇ ਤਾਇਨਾਤ ਕਰਨੇ ਨੇ, ਇਸ ਦੀ ਵੀ ਜੇਕਰ ਮੈਰਿਟ ਨਹੀਂ ਚੈੱਕ ਕੀਤੀ ਜਾਏਗੀ ਤਾਂ ਹੇਠਲੇ ਪੱਧਰ ਦੇ ਉੱਤੇ ਜਿੱਥੇ ਲੋਕਾਂ ਨੂੰ ਖੱਜਲ ਖੁਆਰੀਆਂ ਦਾ ਸਾਹਮਣਾ ਕਰਨਾ ਪੈਣਾ, ਉੱਥੇ ਹੀ ਚਾਰ ਚਾਰ ਜ਼ਿਲ੍ਹਿਆਂ ਦੇ ਇੱਕ ਅਫਸਰ ਨੂੰ ਹੀ ਚਾਰਜ ਦੇ ਦਿੱਤਾ ਜਾਣਾ, ਭਾਵੇਂ ਉਸ ਨੂੰ ਭ੍ਰਿਸ਼ਟਾਚਾਰ ਦੇ ਦੋਸ਼ਾਂ ਦਾ ਸਾਹਮਣਾ ਕਰਨਾ ਪਿਆ, ਰੰਗੇ ਹੱਥੀਂ ਫੜਿਆ ਗਿਆ, ਪਰ ਜੇ ਕੋਈ ਇਮਾਨਦਾਰ ਅਫਸਰ ਨੂੰ ਵੀ ਤਿੰਨ ਚਾਰ ਜ਼ਿਲ੍ਹਿਆਂ ਦਾ ਚਾਰਜ ਦੇ ਦਿੱਤਾ ਜਾਵੇ ਤਾਂ ਉਹ ਕਿਵੇਂ ਕੰਮ ਸਾਂਭੇਗਾ? ਉਸ ਉੱਤੇ ਕੰਮ ਦਾ ਵਾਧੂ ਬੋਝ ਨਹੀਂ ਪਵੇਗਾ? ਕਿ ਉਹ ਫਿਰੋਜ਼ਪੁਰ ਜਾਵੇ, ਫਰੀਦਕੋਟ ਜਾਵੇ, ਸ੍ਰੀ ਮੁਕਤਸਰ ਸਾਹਿਬ ਜਾਵੇ ਜਾਂ ਕਿਹੜੇ ਜ਼ਿਲ੍ਹੇ ਜਾਵੇ ਜਾਂ ਫਾਜ਼ਿਲਕਾ ਜਾਵੇ? ਤਾਂ ਇਸ ਤਰ੍ਹਾਂ ਕਿਤੇ ਨਾ ਕਿਤੇ ਕੰਮ ਵੰਡ ਨੂੰ ਲੈ ਕੇ ਵੀ ਟਰਾਂਸਪੋਰਟ ਮਹਿਕਮੇ ਨੂੰ ਇਸ ਦੀ ਪੜਚੋਲ ਕਰਨ ਦੀ ਲੋੜ ਹੈ, ਜਿੱਥੇ ਕਿ ਲੋਕਾਂ ਦੀ ਖੱਜਲ ਖੁਆਰੀ ਨੂੰ ਘੱਟ ਕੀਤਾ ਜਾ ਸਕੇ। ਪਰ ਜਿੱਥੋਂ ਗੱਲ ਅਸੀਂ ਸ਼ੁਰੂ ਕੀਤੀ ਸੀ ਕਿ ਜਿਹੜਾ ਅਫਸਰ ਕੁਝ ਮਹੀਨੇ ਪਹਿਲਾਂ ਹੀ, ਇਹ ਨਹੀਂ ਕਿ ਬਹੁਤ ਸਾਲ ਪੁਰਾਣੇ ਸਾਲਾਂ ਦਾ ਕੇਸ ਹੈ, ਪਟਿਆਲਾ ਵਿਜੀਲੈਂਸ ਬਿਊਰੋ ਰੇਂਜ ਦੇ ਵਿੱਚ ਪਰਚਾ ਦਰਜ ਹੁੰਦਾ ਹੈ, ਰੰਗੇ ਹੱਥੀਂ ਕਾਬੂ ਕੀਤਾ ਜਾਂਦਾ ਹੈ, ਇੱਕ ਹੋਰ ਦੀ ਨਾਲ ਗ੍ਰਿਫਤਾਰੀ ਹੁੰਦੀ ਹੈ, ਪਰ ਕੁਝ ਮਹੀਨਿਆਂ ਬਾਅਦ ਹੀ ਜਿੱਥੇ ਉਹ ਅਫਸਰ ਬਾਹਰ ਆਉਂਦਾ ਹਿਰਾਸਤ ਚੋਂ, ਉੱਥੇ ਹੀ ਉਸ ਨੂੰ 3-4 ਅਹਿਮ ਜ਼ਿਲ੍ਹੇ ਜਿਹੜੇ ਆ ਦੇ ਦਿੱਤੇ ਜਾਂਦੇ ਆ, ਜਿਸ ਦੇ ਵਿੱਚ ਵਾਧੂ ਚਾਰਜ ਵੀ ਦਿੱਤਾ ਜਾਂਦਾ ਹੈ। ਤਾਂ ਉੱਥੇ ਲੋਕ ਥੱਲੇ ਹੇਠਲੇ ਪੱਧਰ ਤੇ ਕਿੰਨੇ ਖੱਜਲ ਖੁਆਰ ਹੋ ਰਹੇ ਨੇ, ਇਸ ਦਾ ਅੰਦਾਜ਼ਾ ਸ਼ਾਇਦ ਉਹ ਲੋਕ ਹੀ ਲਗਾ ਸਕਦੇ ਨੇ ਜਾਂ ਜਿਨ੍ਹਾਂ ਦਾ ਰੋਜ਼ਾਨਾ ਜਿਹੜਾ ਵਾਹ ਪੈਂਦਾ ਹੈ। ਤਾਂ ਏਸੀ ਕਮਰਿਆਂ ਵਿੱਚ ਬੈਠੇ ਬਾਬੂ ਨੇ ਜਿਹੜੇ, ਉਹਨਾਂ ਨੂੰ ਵੀ ਅਜਿਹੇ ਮਾਮਲਿਆਂ ਉੱਤੇ ਵਿਸ਼ੇਸ਼ ਤੌਰ ਤੇ ਧਿਆਨ ਦੇਣ ਦੀ ਲੋੜ ਹੈ, ਤਾਂ ਕਿ ਹੇਠਲੇ ਪੱਧਰ ਦੇ ਉੱਤੇ ਕੰਮਕਾਰ ਸੁਚਾਰੂ ਢੰਗ ਨਾਲ ਚਲਾਉਣ ਦੇ ਲਈ ਸਹੀ ਕਦਮ ਜਿਹੜੇ ਆ ਚੁੱਕੇ ਜਾ ਸਕਣ। ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ, ਜਦੋਂ ਇਸ ਤਰ੍ਹਾਂ ਦੀਆਂ ਤਾਇਨਾਤੀਆਂ ਹੁੰਦੀਆਂ ਨੇ ਤੇ ਉਸ ਦੇ ਨਾਲ ਕੀ ਕੁਝ ਖਮਿਆਜੇ ਲੋਕਾਂ ਨੂੰ ਭੁਗਤਣੇ ਪੈਂਦੇ ਨੇ? ਤੁਹਾਡਾ ਜੇਕਰ ਕੋਈ ਚੰਗਾ ਮਾੜਾ ਇਸ ਤਰ੍ਹਾਂ ਦਾ ਤਜਰਬਾ ਅਜਿਹੇ ਅਫਸਰਾਂ ਨਾਲ ਵਾਹ ਪੈ ਕੇ ਪਿਆ ਤੇ ਆਪਣਾ ਆਪਣਾ ਤਜਰਬਾ ਜ਼ਰੂਰ ਸਾਂਝਾ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।